ਸਤਿ ਸ੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਨੀਰਜ ਤੇ ਮੈਂ ਸਵਾਗਤ ਕਰਦਾ ਹਾਂ ਆਪਣੇ ਚੈਨਲ punjabi story teller ਵਿੱਚ। ਦੋਸਤੋ, ਇਕੱਤੀ ਮਾਰਚ ਦੋ ਹਜ਼ਾਰ ਉੱਨੀ ਦੀ ਰਾਤ ਨੂੰ ਠੰਡੀਆਂ ਹਵਾਵਾਂ ਦੇ ਵਿੱਚ ਕੋਟਾ ਸ਼ਹਿਰ ਦੇ ਰਿਹਾਇਸ਼ੀ ਇਲਾਕਿਆਂ ਵਿੱਚ ਸਭ ਕੁਝ ਠੀਕ-ਠਾਕ ਚੱਲ ਰਿਹਾ ਸੀ, ਪਰ ਕਿਸੇ ਨੂੰ ਅੰਦਾਜ਼ਾ ਨਹੀਂ ਸੀ ਕਿ ਕੁਝ ਹੀ ਦੇਰ ਵਿੱਚ ਇਸ ਇਲਾਕੇ ਵਿੱਚ ਰਾਤ ਦੀਆਂ ਠੰਡੀਆਂ ਹਵਾਵਾਂ ਕਿਸੇ ਸਨਸਨੀਖੇਜ਼ ਵਾਰਦਾਤ ਦੀਆਂ ਗਵਾਹ ਬਣ ਗਈਆਂ। ਚੰਦਮਲ ਵਿਜੇਵਰਗੀ, ਜਿਹੜਾ ਕਿ ਹਰ ਰੋਜ਼ ਵਾਂਗ ਆਪਣੀ ਦੁਕਾਨ ਬੰਦ ਕਰਕੇ ਘਰ ਮੁੜ ਰਿਹਾ ਸੀ, ਉਸ ਰਾਤੀ ਵੀ ਉਹ ਆਪਣੇ ਨੌਕਰ ਦੇ ਨਾਲ ਘਰ ਆਇਆ ਅਤੇ ਨੌਕਰ ਦਰਵਾਜ਼ੇ ਤੱਕ ਛੱਡ ਕੇ ਚਲੇ ਗਿਆ ਅਤੇ ਚੰਦਮਲ ਇਕੱਲੇ ਅੰਦਰ ਵੜਿਆ। ਦੂਸਰੇ ਪਾਸੇ ਉਹਨਾਂ ਦਾ ਮੁੰਡਾ ਰਾਜਿੰਦਰ ਵਿਜੇਵਰਗੀ ਕਿਸੇ ਜ਼ਰੂਰੀ ਕੰਮ ਕਰਕੇ ਦੁਕਾਨ ਤੇ ਹੀ ਰੁਕਿਆ ਹੋਇਆ ਸੀ। ਘਰ ਦੇ ਅੰਦਰ ਉਹਨਾਂ ਦੀ ਨੂੰਹ ਗਾਇਤਰੀ ਅਤੇ ਅਠਾਰਾਂ ਸਾਲ ਦੀ ਪੋਤੀ ਪਲਕ ਵੀ ਸੀ। ਬਾਹਰ ਥੋੜ੍ਹੀ-ਥੋੜ੍ਹੀ ਬਾਰਿਸ਼ ਹੋ ਰਹੀ ਸੀ ਅਤੇ ਗਲੀਆਂ ਵਿੱਚ ਸੰਨਾਟਾ ਹੋ ਗਿਆ ਸੀ, ਪਰ ਇਸ ਸੰਨਾਟੇ ਦੇ ਵਿੱਚ ਇਸ ਘਰ ਵਿੱਚ ਕੁਝ ਇਹੋ ਜਿਹਾ ਹੋਇਆ ਜਿਹਨੇ ਇਸ ਘਰ ਨੂੰ ਹਮੇਸ਼ਾ ਦੇ ਲਈ ਖੌਫਨਾਕ ਯਾਦਾਂ ਵਿੱਚ ਭਰ ਦਿੱਤਾ। ਚੰਦਮਲ ਵਿਜੇਵਰਗੀय ਰੋਜ਼ ਵਾਂਗ ਮੰਦਿਰ ਅਤੇ ਦੁਕਾਨ ਤੋਂ ਘਰ ਮੁੜੇ ਸੀ। ਜਦੋਂ ਘਰ ਦੀ ਉੱਪਰੀ ਮੰਜ਼ਿਲ ਉੱਤੇ ਪਹੁੰਚੇ ਤਾਂ ਉਹਨਾਂ ਨੂੰ ਪਹਿਲਾ ਝਟਕਾ ਲੱਗਾ, ਕਿਉਂਕਿ ਦਰਵਾਜ਼ਾ ਅੰਦਰੋਂ ਬੰਦ ਨਹੀਂ ਸੀ। ਉਹਨਾਂ ਨੇ ਦੇਖਿਆ ਕਿ ਉਹਨਾਂ ਦੀ ਨੂੰਹ ਦੇ ਕਮਰੇ ਦੇ ਬਾਹਰ ਖੂਨ ਦੇ ਧੱਬੇ ਸੀ ਅਤੇ ਜਿਵੇਂ ਹੀ ਉਹਨਾਂ ਨੇ ਗਾਇਤਰੀ ਨੂੰ ਆਵਾਜ਼ ਲਗਾਈ ਤਾਂ ਉੱਧਰੋਂ ਕੋਈ ਆਵਾਜ਼ ਨਹੀਂ ਆਈ। ਥੋੜ੍ਹੀ ਦੇਰ ਵਿੱਚ ਉਹਨਾਂ ਦੀਆਂ ਆਵਾਜ਼ਾਂ ਸੁਣ ਕੇ ਗਰਾਊਂਡ ਫਲੋਰ ਵਿੱਚ ਰਹਿਣ ਵਾਲੇ ਕਿਰਾਏਦਾਰ ਉੱਪਰ ਆਏ। ਚੰਦਮਲ ਨੇ ਕੰਬਦੇ ਹੋਏ ਉਹਨਾਂ ਨੂੰ ਖੂਨ ਨਾਲ ਲਿਬੜੇ ਫਰਸ਼ ਦੇ ਵੱਲ ਇਸ਼ਾਰਾ ਕੀਤਾ। ਉਹ ਦੋਨੇ ਹਿੰਮਤ ਬੰਨ੍ਹ ਕੇ ਅੰਦਰ ਵੜੇ, ਪਰ ਅੰਦਰ ਦਾ ਮੰਜ਼ਰ ਵੇਖ ਕੇ ਉਹਨਾਂ ਦੇ ਸਾਹ ਸੁੱਕ ਗਏ। ਗਾਇਤਰੀ ਦੀ ਲਾਸ਼ ਫਰਸ਼ ਉੱਤੇ ਪਈ ਹੋਈ ਸੀ, ਪਰ ਇਸ ਤੋਂ ਵੀ ਜ਼ਿਆਦਾ ਦਰਦਨਾਕ ਸੱਚ ਉਹਨਾਂ ਦੇ ਕੁਝ ਕਦਮ ਦੂਰੀ ਉੱਤੇ ਪਿਆ ਹੋਇਆ ਸੀ। ਅਠਾਰਾਂ ਸਾਲ ਦੀ ਮਾਸੂਮ ਪਲਕ ਵੀ ਖੂਨ ਨਾਲ ਲਥਪਥ ਫਰਸ਼ ਉੱਤੇ ਪਈ ਹੋਈ ਸੀ। ਕਿਸੇ ਨੇ ਬੜੀ ਬੇਰਹਿਮੀ ਦੇ ਨਾਲ ਮਾਂ ਬੇਟੀ ਦਾ ਕਤਲ ਕਰ ਦਿੱਤਾ ਸੀ। ਇਹ ਵੇਖ ਕੇ ਚੰਦਮਲ ਦੀ ਰੂਹ ਤੱਕ ਕੰਬ ਗਈ ਸੀ। ਉਹ ਕੰਬਦੇ ਹੋਏ ਹੱਥਾਂ ਨਾਲ ਆਪਣੇ ਬੇਟੇ ਰਾਜਿੰਦਰ ਵਿਜੇਵਰਗੀय ਨੂੰ ਫੋਨ ਲਗਾਉਂਦੇ ਹਨ ਅਤੇ ਕੰਬਦੀ ਹੋਈ ਆਵਾਜ਼ ਵਿੱਚ ਇਸ ਖੌਫਨਾਕ ਘਟਨਾ ਦੀ ਜਾਣਕਾਰੀ ਦਿੰਦੇ ਹਨ। ਇਸ ਤੋਂ ਬਾਅਦ ਉਹਨਾਂ ਨੇ ਕਿਰਾਏਦਾਰ ਰਸ਼ਮੀ ਨੂੰ ਆਪਣਾ ਮੋਬਾਈਲ ਫੜਾ ਦਿੱਤਾ ਅਤੇ ਪੁਲਿਸ ਨੂੰ ਖਬਰ ਦੇਣ ਵਾਸਤੇ ਕਿਹਾ। ਰਸ਼ਮੀ ਨੇ ਉਸੇ ਵੇਲੇ ਸੌ ਨੰਬਰ ਡਾਇਲ ਕੀਤਾ ਅਤੇ ਘਬਰਾਈ ਹੋਈ ਆਵਾਜ਼ਾਂ ਵਿੱਚ ਆਪਣੇ ਪੜੋਸੀਆਂ ਨੂੰ ਆਵਾਜ਼ ਲਗਾਉਣ ਲੱਗ ਪਈ। ਕੁਝ ਹੀ ਦੇਰ ਵਿੱਚ ਘਰ ਦੇ ਬਾਹਰ ਭੀੜ ਇਕੱਠੀ ਹੋ ਗਈ ਅਤੇ ਕੁਝ ਹੀ ਦੇਰ ਵਿੱਚ ਇਹ ਖਬਰ ਪੂਰੇ ਇਲਾਕੇ ਵਿੱਚ ਫੈਲ ਗਈ। ਭੀਮਗੰਜ ਮੰਡੀ ਪੁਲਿਸ ਸਟੇਸ਼ਨ ਘਟਨਾ ਵਾਲੀ ਜਗ੍ਹਾ ਤੋਂ ਇੱਕ ਕਿਲੋਮੀਟਰ ਦੀ ਦੂਰੀ ਤੇ ਸੀ, ਇਸ ਲਈ ਪੁਲਿਸ ਵਾਲੇ ਉਸੇ ਵੇਲੇ ਘਟਨਾ ਵਾਲੀ ਜਗ੍ਹਾ ਉੱਤੇ ਪਹੁੰਚ ਗਏ। ਦੋ ਕਤਲ ਦੀ ਖਬਰ ਨੇ ਪੁਲਿਸ ਨੂੰ ਹਿਲਾ ਕੇ ਰੱਖ ਦਿੱਤਾ ਸੀ। ਥੋੜ੍ਹੀ ਦੇਰ ਵਿੱਚ ਹੀ ਫੋਰੈਂਸਿਕ ਟੀਮ ਅਤੇ ਡੌਗ ਸਕੁਆਡ ਵੀ ਮੌਕੇ ਉੱਤੇ ਬੁਲਾਏ ਗਏ। ਜਦੋਂ ਪੁਲਿਸ ਵਾਲਿਆਂ ਨੇ ਘਰ ਦੇ ਅੰਦਰ ਦਾ ਨਜ਼ਾਰਾ ਵੇਖਿਆ ਤਾਂ ਉਹਨਾਂ ਦੇ ਰੋਂਗਟੇ ਖੜ੍ਹੇ ਹੋ ਗਏ। ਖੂਨ ਪੂਰੇ ਬੈੱਡਰੂਮ ਵਿੱਚ ਫੈਲਿਆ ਹੋਇਆ ਸੀ, ਪਰ ਉਹਨਾਂ ਦੀ ਲਾਸ਼ ਡਰਾਇੰਗ ਰੂਮ ਵਿੱਚ ਪਈ ਹੋਈ ਸੀ। ਇਹ ਵੇਖ ਕੇ ਪੁਲਿਸ ਨੂੰ ਅੰਦਾਜ਼ਾ ਹੋ ਗਿਆ ਕਿ ਪਹਿਲਾਂ ਤਾਂ ਮਾਂ ਬੇਟੀ ਨੂੰ ਕਮਰੇ ਵਿੱਚ ਬੇਰਹਿਮੀ ਨਾਲ ਮਾਰਿਆ ਅਤੇ ਫਿਰ ਉਹਨਾਂ ਦੀ ਲਾਸ਼ ਨੂੰ ਘਸੀਟਦੇ ਹੋਏ ਡਰਾਇੰਗ ਰੂਮ ਤੱਕ ਲੈ ਆਏ। ਵਾਰਦਾਤ ਨੂੰ ਵੇਖ ਕੇ ਇਹ ਸਾਫ਼ ਲੱਗ ਰਿਹਾ ਸੀ ਕਿ ਇਹਨਾਂ ਦਾ ਕਤਲ ਕਿਸੇ ਲੂਟ-ਪਾਟ ਕਰਕੇ ਨਹੀਂ ਸੀ, ਸਗੋਂ ਕਿਸੇ ਦੁਸ਼ਮਣੀ ਕਰਕੇ ਹੋਈ ਸੀ। ਰਾਜੇਂਦਰ ਵਿਜੇਵਰਗੀय ਆਪਣੀ ਘਰਵਾਲੀ ਅਤੇ ਬੇਟੀ ਦੇ ਕਤਲ ਤੋਂ ਬਾਅਦ ਸਦਮੇ ਵਿੱਚ ਸੀ। ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਸੀ, ਪਰ ਉੱਥੋਂ ਦੇ ਐਸਪੀ ਉਹਨਾਂ ਦੀ ਇਸ ਗੱਲ ਤੋਂ ਸਹਿਮਤ ਨਹੀਂ ਸੀ। ਪੁਲਿਸ ਵਾਲਿਆਂ ਦਾ ਮੰਨਣਾ ਸੀ ਕਿ ਇਹ ਕਤਲ ਕਿਸੇ ਡੂੰਘੇ ਸਾਜ਼ਿਸ਼ ਦਾ ਨਤੀਜਾ ਹੈ, ਕਿਉਂਕਿ ਕਾਤਲਾਂ ਨੇ ਦੋਨਾਂ ਦੇ ਸਿਰ, ਗਰਦਨ ਅਤੇ ਹੱਥਾਂ ਉੱਪਰ ਐਨੀ ਬੇਰਹਿਮੀ ਨਾਲ ਵਾਰ ਕੀਤੇ ਸੀ ਕਿ ਉਹਨਾਂ ਦੇ ਦਿਮਾਗ ਤੱਕ ਬਾਹਰ ਨਿਕਲ ਗਏ ਸੀ। ਜਾਂਚ ਦੇ ਦਰਮਿਆਨ ਪੁਲਿਸ ਵਾਲਿਆਂ ਨੂੰ ਇੱਕ ਕਮਰੇ ਦੇ ਬੈੱਡ ਉੱਪਰ ਦੋ ਸਰੀਏ ਮਿਲੇ, ਜਿਨ੍ਹਾਂ ਉੱਪਰ ਖੂਨ ਦੇ ਧੱਬੇ ਸੀ। ਇਸ ਤੋਂ ਇਲਾਵਾ ਪੁਲਿਸ ਵਾਲਿਆਂ ਨੂੰ ਬੈੱਡ ਦੇ ਥੱਲੇ ਇੱਕ ਚਾਕੂ ਵੀ ਮਿਲਿਆ, ਜਿਸ ਉੱਪਰ ਤਾਜ਼ਾ ਖੂਨ ਦਾ ਨਿਸ਼ਾਨ ਸੀ। ਫੋਰੈਂਸਿਕ ਐਕਸਪਰਟ ਦਾ ਮੰਨਣਾ ਸੀ ਕਿ ਦੋਨੇ ਮਾਂ ਬੇਟੀ ਦੇ ਗਲੇ ਉਸੇ ਚਾਕੂ ਨਾਲ ਰੇਤੇ ਗਏ ਹਨ। ਪਰ ਇਸ ਵਾਰਦਾਤ ਵਿੱਚ ਇੱਕ ਹੋਰ ਚੀਜ਼ ਹੈਰਾਨ ਕਰਨ ਵਾਲੀ ਸੀ। ਬੈੱਡਰੂਮ ਵਿੱਚ ਰੱਖੀ ਅਲਮਾਰੀਆਂ ਦੇ ਤਾਲੇ ਟੁੱਟੇ ਹੋਏ ਸੀ। ਇਹ ਵੇਖ ਕੇ ਪੁਲਿਸ ਨੂੰ ਲੱਗਿਆ ਕਿ ਕਤਲ ਦੇ ਪਿੱਛੇ ਚੋਰੀ ਵੀ ਇੱਕ ਕਾਰਨ ਹੋ ਸਕਦਾ ਹੈ, ਪਰ ਪੁਲਿਸ ਵਾਲੇ ਇਸ ਗੱਲ ਨੂੰ ਪੂਰੀ ਤਰ੍ਹਾਂ ਸਹੀ ਨਹੀਂ ਮੰਨ ਰਹੇ ਸੀ, ਕਿਉਂਕਿ ਚੋਰੀ ਦੇ ਇਰਾਦੇ ਨਾਲ ਆਏ ਕਾਤਿਲ ਐਨੀ ਬੇਰਹਿਮੀ ਦੇ ਨਾਲ ਕਿਸੇ ਦੀ ਜਾਨ ਨਹੀਂ ਲੈ ਸਕਦੇ ਸੀ, ਖਾਸ ਕਰਕੇ ਉਦੋਂ ਜਦੋਂ ਘਰ ਵਿੱਚ ਬਿਨਾਂ ਕਿਸੇ ਮਿਹਨਤ ਦੇ ਆਸਾਨੀ ਨਾਲ ਚੋਰੀ ਹੋ ਸਕਦੀ ਸੀ। ਉੱਥੋਂ ਦੇ ਐਸਪੀ ਭਾਰਗਵ ਦੇ ਸ਼ੁਰੂਆਤੀ ਜਾਂਚ ਵਿੱਚ ਇਹ ਸਾਹਮਣੇ ਆਇਆ ਕਿ ਕਾਤਲ ਇੱਕ ਤੋਂ ਵੱਧ ਸੀ, ਕਿਉਂਕਿ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਇੱਕ ਤੋਂ ਵੱਧ ਹਥਿਆਰ ਦਾ ਇਸਤੇਮਾਲ ਕੀਤਾ ਗਿਆ ਸੀ ਅਤੇ ਮਾਂ ਬੇਟੀ ਦੇ ਲਾਸ਼ ਨੂੰ ਘਸੀਟ ਕੇ ਡਰਾਇੰਗ ਰੂਮ ਤੱਕ ਲਿਆਉਣਾ ਵੀ ਮਿਹਨਤ ਦਾ ਕੰਮ ਸੀ। ਇਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਲਾਸ਼ ਦਾ ਪੋਸਟਮਾਰਟਮ ਕਰਨ ਲਈ ਭੇਜ ਦਿੱਤਾ। ਜਦੋਂ ਰਿਪੋਰਟ ਆਈ ਤਾਂ ਰਿਪੋਰਟ ਦੀ ਜਾਣਕਾਰੀ ਨੇ ਇਸ ਮਾਮਲੇ ਨੂੰ ਹੋਰ ਵੀ ਸ਼ੱਕੀ ਅਤੇ ਦਰਦਨਾਕ ਬਣਾ ਦਿੱਤਾ। ਰਿਪੋਰਟ ਦੇ ਮੁਤਾਬਕ ਗਾਇਤਰੀ ਦੀ ਮੌਤ ਸਿਰ ਵਿੱਚ ਡੂੰਘੀ ਸੱਟ ਕਰਕੇ ਹੋਈ ਸੀ। ਉਸ ਦੇ ਸਿਰ ਉੱਪਰ ਪੰਜ ਸੱਟਾਂ ਦੇ ਨਿਸ਼ਾਨ ਸੀ। ਕਈ ਹੱਡੀਆਂ ਤਾਂ ਪੂਰੀ ਤਰ੍ਹਾਂ ਟੁੱਟ ਚੁੱਕੀਆਂ ਸੀ। ਉਸ ਦੇ ਸਰੀਰ ਉੱਪਰ ਲੱਗੇ ਸੱਟ ਤੋਂ ਇਹ ਸਾਫ਼ ਪਤਾ ਚੱਲ ਰਿਹਾ ਸੀ ਕਿ ਉਹਨਾਂ ਉੱਪਰ ਹਮਲਾ ਬੜੀ ਹੀ ਕਰੂਰਤਾ ਦੇ ਨਾਲ ਕੀਤਾ ਗਿਆ ਸੀ। ਪਰ ਬੇਟੀ ਪਲਕ ਦੀ ਰਿਪੋਰਟ ਹੋਰ ਵੀ ਦਰਦਨਾਕ ਅਤੇ ਹੈਰਾਨ ਕਰਨ ਵਾਲੀ ਸੀ। ਰਿਪੋਰਟ ਦੇ ਮੁਤਾਬਕ ਇਹ ਬਸ ਹੱਤਿਆ ਦੀ ਨਹੀਂ, ਸਗੋਂ ਸਰੀਰਕ ਸ਼ੋਸ਼ਣ ਅਤੇ ਦਰਿੰਦਗੀ ਦੀ ਵੀ ਸੀ। ਪਲਕ ਦੀ ਪੋਸਟਮਾਰਟਮ ਰਿਪੋਰਟ ਤੋਂ ਪਹਿਲਾਂ ਹੀ ਪਤਾ ਲੱਗ ਗਿਆ ਸੀ ਕਿ ਉਸ ਨਾਲ ਕਈ ਵਾਰੀ ਗਲਤ ਕੰਮ ਕੀਤਾ ਗਿਆ ਸੀ, ਪਰ ਪੋਸਟਮਾਰਟਮ ਰਿਪੋਰਟ ਨੇ ਇਹ ਸਾਫ਼ ਕਰ ਦਿੱਤਾ ਕਿ ਉਸ ਦੇ ਕਤਲ ਤੋਂ ਪਹਿਲਾਂ ਉਸ ਨਾਲ ਕਈ ਵਾਰੀ ਬਲਾਤਕਾਰ ਹੋਇਆ ਸੀ। ਇਸ ਤੋਂ ਬਾਅਦ ਉਸ ਦੇ ਸਿਰ ਉੱਪਰ ਦੋ ਖਤਰਨਾਕ ਵਾਰ ਕੀਤੇ ਗਏ ਸੀ, ਜਿਸ ਵਿੱਚ ਇੱਕ ਵਾਰ ਤਾਂ ਇੰਨਾ ਜ਼ੋਰ ਦੀ ਸੀ ਕਿ ਉਸ ਦਾ ਅੰਦਰੋਂ ਦਿਮਾਗ ਹੀ ਬਾਹਰ ਆ ਗਿਆ ਸੀ। ਪੁਲਿਸ ਦੇ ਸ਼ੁਰੂਆਤੀ ਜਾਂਚ ਵਿੱਚ ਪਤਾ ਲੱਗਾ ਕਿ ਕਾਤਲਾਂ ਨੇ ਸਰੀਏ ਨੂੰ ਹਥਿਆਰ ਦੇ ਵਾਂਗ ਇਸਤੇਮਾਲ ਕੀਤਾ ਸੀ। ਘਟਨਾ ਵਾਲੀ ਜਗ੍ਹਾ ਉੱਪਰ ਉਹਨਾਂ ਦੀਆਂ ਟੁੱਟੀਆਂ ਹੋਈਆਂ ਚੂੜੀਆਂ ਪਈਆਂ ਹੋਈਆਂ ਸਨ ਅਤੇ ਉਹਨਾਂ ਦੇ ਨਾਖੂਨ ਵਿੱਚ ਉਹਨਾਂ ਦੇ ਮਾਸ ਦੇ ਟੁਕੜੇ ਵੀ ਸੀ। ਇਹ ਸਾਫ਼ ਦੱਸਦੇ ਸੀ ਕਿ ਉਹਨਾਂ ਦੇ ਕਾਤਲਾਂ ਵਿੱਚੋਂ ਕਿਸੇ ਇੱਕ ਨੂੰ ਆਪਣੀ ਪੂਰੀ ਤਾਕਤ ਦੇ ਨਾਲ ਖਰੋਚ ਮਾਰੀ ਹੋਵੇਗੀ, ਜਿਸ ਕਰਕੇ ਸ਼ਾਇਦ ਉਹਨਾਂ ਦੀ ਪਛਾਣ ਹੋ ਸਕਦੀ ਸੀ। ਰਾਜਿੰਦਰ ਵਿਜੇਵਰਗੀ ਦੇ ਘਰ ਤੋਂ ਇੱਕ ਸੜਕ ਸਿੱਧਾ ਸਟੇਸ਼ਨ ਦੇ ਵੱਲ ਜਾਂਦੀ ਸੀ, ਜਦਕਿ ਦੂਸਰਾ ਹਟਵਾੜਾ ਦੇ ਵੱਲ ਅਤੇ ਅੱਗੇ ਮਿਲਟਰੀ ਏਰੀਆ ਤੱਕ ਜਾਂਦੀ ਸੀ। ਸ਼ਾਇਦ ਇਹ ਕਾਰਨ ਸੀ ਕਿ ਕਾਤਲ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਬਿਨਾਂ ਕਿਸੇ ਦੇ ਨਜ਼ਰ ਵਿੱਚ ਆਏ ਇੱਥੋਂ ਭੱਜਣ ਵਿੱਚ ਕਾਮਯਾਬ ਹੋ ਗਏ ਸੀ। ਪੁਲਿਸ ਵਾਲਿਆਂ ਨੂੰ ਇਹ ਸ਼ੱਕ ਸੀ ਕਿ ਜਿਸ ਤਰ੍ਹਾਂ ਘਰ ਵਿੱਚ ਵੜ ਕੇ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਉਸ ਨੂੰ ਵੇਖ ਕੇ ਲੱਗ ਰਿਹਾ ਸੀ ਕਿ ਕਾਤਲ ਪਰਿਵਾਰ ਦਾ ਕੋਈ ਕਰੀਬੀ ਹੀ ਹੋ ਸਕਦਾ ਹੈ।
ਰਾਜਿੰਦਰ ਵਿਜੇ ਵਰਗੀ ਦਾ ਕਹਿਣਾ ਸੀ ਕਿ ਘਰ ਵਿੱਚ ਪੰਜ ਸੀਸੀਟੀਵੀ ਕੈਮਰੇ ਲੱਗੇ ਹੋਏ ਹਨ। ਜਦੋਂ ਵੀ ਕੋਈ ਆਉਂਦਾ ਸੀ ਤਾਂ ਗਾਇਤਰੀ ਪਹਿਲਾਂ ਕੈਮਰੇ ਵਿੱਚ ਵੇਖ ਕੇ ਹੀ ਦਰਵਾਜ਼ਾ ਖੋਲ੍ਹਦੀ ਸੀ। ਇਸ ਦਾ ਮਤਲਬ ਸੀ ਕਿ ਵਾਰਦਾਤ ਦੇ ਦਿਨ ਘਰ ਆਉਣ ਵਾਲੇ ਲੋਕੀ ਉਹਨਾਂ ਦੇ ਜਾਣ ਪਛਾਣ ਦੇ ਹੀ ਸੀ। ਜਾਂਚ ਦੇ ਦਰਮਿਆਨ ਘਰ ਦੇ ਸਾਰੇ ਸੀਸੀਟੀਵੀ ਕੈਮਰੇ ਟੁੱਟੇ ਹੋਏ ਮਿਲੇ ਅਤੇ ਉਹਨਾਂ ਦੀ ਡੀਵੀਆਰ ਵੀ ਗਾਇਬ ਸੀ। ਇਸ ਤੋਂ ਸਾਫ਼ ਹੋ ਰਿਹਾ ਸੀ ਕਿ ਜਿਹੜੇ ਵੀ ਆਰੋਪੀ ਸਨ, ਉਹ ਘਰ ਦੇ ਚੱਪੇ-ਚੱਪੇ ਤੋਂ ਵਾਕਿਫ ਸਨ ਅਤੇ ਉਹਨਾਂ ਨੇ ਸਬੂਤ ਮਿਟਾਉਣ ਦੇ ਲਈ ਪਹਿਲਾਂ ਤੋਂ ਹੀ ਪੂਰੀ ਪਲੈਨਿੰਗ ਕਰ ਰੱਖੀ ਸੀ। ਘਰ ਦੇ ਦੋਨੇ ਅਲਮਾਰੀਆਂ ਦੇ ਤਾਲੇ ਵੀ ਟੁੱਟੇ ਹੋਏ ਸਨ। ਬਦਮਾਸ਼ਾਂ ਨੂੰ ਇਹ ਵੀ ਪਤਾ ਸੀ ਕਿ ਘਰ ਵਿੱਚ ਜਮ੍ਹਾਂ ਪੂੰਜੀ ਕਿੱਥੇ ਅਤੇ ਕਿਸ ਤਿਜੋਰੀ ਵਿੱਚ ਰੱਖੀ ਹੋਈ ਹੈ। ਇਸ ਕਰਕੇ ਪੁਲਿਸ ਵਾਲਿਆਂ ਨੂੰ ਲੱਗਣ ਲੱਗਾ ਕਿ ਇਹ ਸਿਰਫ ਦੁਸ਼ਮਣੀ ਕਰਕੇ ਕਤਲ ਨਹੀਂ, ਸਗੋਂ ਚੋਰੀ ਦੇ ਇਰਾਦੇ ਨਾਲ ਵੀ ਹੋਈ ਸੀ। ਇਸ ਹੱਤਿਆਕਾਂਡ ਦੀ ਜਾਣਕਾਰੀ ਪੂਰੀ ਸ਼ਹਿਰ ਵਿੱਚ ਫੈਲ ਗਈ ਸੀ। ਖਾਸ ਕਰਕੇ ਵਪਾਰੀਆਂ ਵਿੱਚ ਇਸ ਵਾਰਦਾਤ ਦਾ ਜ਼ਬਰਦਸਤ ਗੁੱਸਾ ਸੀ। ਅਗਲੇ ਦਿਨ ਜਦੋਂ ਚੋਰੀ ਹੋਏ ਸਮਾਨ ਦੇ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਦੱਸਿਆ ਕਿ ਦਸ ਲੱਖ ਨਗਦ ਅਤੇ ਪੱਚੀ ਲੱਖ ਦੇ ਸੋਨੇ ਚਾਂਦੀ ਦੇ ਗਹਿਣੇ ਗਾਇਬ ਸੀ। ਹੁਣ ਪੁਲਿਸ ਵਾਲਿਆਂ ਨੂੰ ਸਭ ਤੋਂ ਵੱਡੀ ਚੁਣੌਤੀ ਸੀ ਕਾਤਲ ਤੱਕ ਪਹੁੰਚਣਾ। ਉੱਥੋਂ ਦੇ ਐਸਪੀ ਨੇ ਉਸੇ ਵੇਲੇ ਪੁਲਿਸ ਵਾਲਿਆਂ ਦੀ ਕਈ ਟੀਮਾਂ ਬਣਾਈਆਂ, ਜਿਸ ਵਿੱਚ ਲਗਭਗ ਦੋ ਸੌ ਪੁਲਿਸ ਕਰਮੀ ਸ਼ਾਮਿਲ ਸਨ। ਪੁਲਿਸ ਦੇ ਲਈ ਇਹ ਕੇਸ ਹੋਰ ਵੀ ਪੇਚੀਦਾ ਅਤੇ ਖਤਰਨਾਕ ਹੁੰਦਾ ਜਾ ਰਿਹਾ ਸੀ। ਪੁਲਿਸ ਵਾਲੇ ਪੂਰੇ ਇਲਾਕੇ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਨੂੰ ਖੰਗਾਲਦੇ ਹਨ। ਕੋਟਾ ਸ਼ਹਿਰ ਦੀ ਨਾਕਾਬੰਦੀ ਕਰ ਦਿੰਦੇ ਹਨ ਤਾਂ ਕਿ ਕਾਤਲ ਕਿਸੇ ਵੀ ਤਰ੍ਹਾਂ ਭੱਜ ਨਾ ਸਕਣ। ਪਰ ਦੋ ਫਰਵਰੀ ਨੂੰ ਇਸ ਕੇਸ ਵਿੱਚ ਇੱਕ ਨਵਾਂ ਮੋੜ ਆਉਂਦਾ ਹੈ। ਘਟਨਾ ਵਾਲੀ ਜਗ੍ਹਾ ਤੋਂ ਪੁਲਿਸ ਵਾਲਿਆਂ ਨੂੰ ਇੱਕ ਸਫੇਦ ਰੰਗ ਦਾ ਗਮਛਾ ਮਿਲਿਆ। ਜਲਦਬਾਜ਼ੀ ਵਿੱਚ ਕੋਈ ਅਪਰਾਧੀ ਆਪਣਾ ਗਮਛਾ ਉੱਥੇ ਹੀ ਭੁੱਲ ਗਿਆ ਸੀ। ਜਦੋਂ ਪੁਲਿਸ ਵਾਲਿਆਂ ਨੇ ਇਸ ਗਮਛੇ ਬਾਰੇ ਰਾਜਿੰਦਰ ਤੋਂ ਪੁੱਛਿਆ ਤਾਂ ਉਹ ਕੁਝ ਵੀ ਨਹੀਂ ਦੱਸ ਸਕਿਆ। ਪਰ ਉਸੇ ਵੇਲੇ ਪੁਲਿਸ ਵਾਲਿਆਂ ਦੇ ਇੱਕ ਮੁਖਬਿਰ ਨੇ ਉਹਨਾਂ ਨੂੰ ਦੱਸਿਆ ਕਿ ਇਹੋ ਜਿਹਾ ਗਮਛਾ ਰਾਜਿੰਦਰ ਦੇ ਦੁਕਾਨ ਉੱਪਰ ਚੌਕੀਦਾਰੀ ਕਰਨ ਵਾਲੇ ਮਸਤ ਰਾਮ ਦੇ ਕੋਲ ਵੀ ਸੀ। ਹਾਲਾਂਕਿ ਪੁਲਿਸ ਵਾਲਿਆਂ ਦੀ ਨਜ਼ਰ ਕਈਆਂ ਉੱਪਰ ਸੀ, ਪਰ ਤਿੰਨ ਫਰਵਰੀ ਦੀ ਸ਼ਾਮ ਨੂੰ ਕਾਂਸਟੇਬਲ ਨੂੰ ਇੱਕ ਹੋਰ ਅਹਿਮ ਸੁਰਾਗ ਮਿਲਿਆ। ਉਹਨਾਂ ਦੇ ਮੁਖਬਿਰ ਨੇ ਦੱਸਿਆ ਕਿ ਰਾਜਿੰਦਰ ਦੇ ਇੱਕ ਪੁਰਾਣੇ ਨੌਕਰ ਕੋਲ ਹਾਲ ਵਿੱਚ ਹੀ ਵਾਧੂ ਪੈਸੇ ਆਏ ਹਨ। ਉਸ ਦੇ ਮੁਤਾਬਿਕ ਉਸ ਨੇ ਚਾਲੀ ਹਜ਼ਾਰ ਦਾ ਮੋਬਾਈਲ ਅਤੇ ਮਹਿੰਗੇ ਕੱਪੜੇ ਖਰੀਦੇ ਸੀ। ਇਹ ਸੁਣਦੇ ਹੀ ਪੁਲਿਸ ਦਾ ਸ਼ੱਕ ਹੋਰ ਡੂੰਘਾ ਹੋ ਗਿਆ, ਕਿਉਂਕਿ ਇਹ ਰਕਮ ਠੀਕ ਉਸੇ ਚੋਰੀ ਦੀ ਰਕਮ ਦੇ ਹਿਸਾਬ ਨਾਲ ਮੇਲ ਖਾ ਰਹੀ ਸੀ। ਹੁਣ ਪੁਲਿਸ ਵਾਲਿਆਂ ਕੋਲ ਦੋ ਅਹਿਮ ਸੁਰਾਗ ਸੀ। ਤਿੰਨ ਫਰਵਰੀ ਨੂੰ ਗਾਇਤਰੀ ਅਤੇ ਪਲਕ ਦੀ ਸ਼ੋਕ ਸਭਾ ਵਿੱਚ ਸਾਰੇ ਹੀ ਉਦਾਸ ਸੀ, ਪਰ ਉਸੇ ਵੇਲੇ ਇੱਕ ਬੰਦਾ ਜ਼ੋਰ-ਜ਼ੋਰ ਦੀ ਰੋਣ ਲੱਗਦਾ ਹੈ। ਉਹ ਰੋਂਦੇ ਹੋਏ ਬਾਰ-ਬਾਰ ਇਹੋ ਕਹਿ ਰਿਹਾ ਸੀ ਕਿ ਮਾਲਿਕ, ਇਹ ਸਭ ਕਿਵੇਂ ਹੋ ਗਿਆ। ਉਸ ਦੇ ਮਾਤਮ ਮਨਾਉਣ ਦੇ ਤਰੀਕੇ ਉੱਪਰ ਪੁਲਿਸ ਵਾਲਿਆਂ ਨੂੰ ਸ਼ੱਕ ਹੋ ਰਿਹਾ ਸੀ। ਇਸ ਤੋਂ ਬਾਅਦ ਉਹ ਬੰਦਾ ਰਜਿੰਦਰ ਦੇ ਲਾਗੇ ਆਇਆ ਅਤੇ ਉਸ ਨੂੰ ਦਿਲਾਸਾ ਦੇਣ ਲੱਗਾ। ਰਾਜਿੰਦਰ ਨੂੰ ਉਸ ਦੇ ਮੂੰਹ ਵਿੱਚੋਂ ਤੇਜ਼ ਸ਼ਰਾਬ ਦੀ ਬਦਬੂ ਮਹਿਸੂਸ ਹੋ ਰਹੀ ਸੀ, ਤਾਂ ਉਹ ਉਸ ਤੋਂ ਪਿੱਛੇ ਹਟਣ ਦੀ ਕੋਸ਼ਿਸ਼ ਕਰਨ ਲੱਗ ਪਿਆ। ਇਹ ਸਭ ਵੇਖ ਕੇ ਸਾਦੇ ਕੱਪੜੇ ਵਿੱਚ ਉੱਥੇ ਖੜ੍ਹੀ ਪੁਲਿਸ ਰਾਜਿੰਦਰ ਨੂੰ ਪੁੱਛਦੀ ਹੈ ਕਿ ਇਹ ਬੰਦਾ ਕੌਣ ਹੈ, ਤਾਂ ਰਾਜਿੰਦਰ ਨੇ ਦੱਸਿਆ ਕਿ ਇਹ ਉਹਨਾਂ ਦਾ ਪੁਰਾਣਾ ਨੌਕਰ ਮਸਤ ਰਾਮ ਮੀਨਾ ਹੈ। ਇਹ ਪਹਿਲਾਂ ਉਹਨਾਂ ਦੀ ਦੁਕਾਨ ਉੱਪਰ ਚੌਕੀਦਾਰੀ ਕਰਦਾ ਸੀ ਅਤੇ ਕਾਫੀ ਵਫਾਦਾਰ ਸੀ। ਮਸਤ ਰਾਮ ਨਾਮ ਸੁਣਦੇ ਹੀ ਪੁਲਿਸ ਕਰਮੀਆਂ ਦੀ ਨਜ਼ਰ ਤੇਜ਼ ਹੋ ਗਈ। ਇਹ ਉਹੀ ਨਾਮ ਸੀ ਜਿਸ ਦਾ ਜ਼ਿਕਰ ਇੱਕ ਮੁਖਬਿਰ ਨੇ ਕੀਤਾ ਸੀ। ਇਸ ਤੋਂ ਬਾਅਦ ਬਿਨਾਂ ਕਿਸੇ ਦੇਰੀ ਦੇ ਪੁਲਿਸ ਵਾਲਿਆਂ ਨੇ ਮਸਤ ਰਾਮ ਨੂੰ ਉੱਥੋਂ ਚੱਕ ਲਿਆ ਅਤੇ ਭੀਮਗੰਜ ਥਾਣੇ ਲੈ ਆਈ। ਉਹਨਾਂ ਨੇ ਜਦੋਂ ਮਸਤ ਰਾਮ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਉਹ ਜ਼ਿਆਦਾ ਦੇਰ ਤੱਕ ਝੂਠ ਨਹੀਂ ਬੋਲ ਸਕਿਆ ਅਤੇ ਕੁਝ ਘੰਟਿਆਂ ਵਿੱਚ ਹੀ ਉਹ ਟੁੱਟ ਗਿਆ ਅਤੇ ਸਾਰਾ ਸੱਚ ਦੱਸਣ ਲੱਗ ਪਿਆ। ਉਸ ਨੇ ਦੱਸਿਆ ਕਿ ਇਸ ਵਾਰਦਾਤ ਨੂੰ ਅੰਜਾਮ ਉਸ ਨੇ ਆਪਣੇ ਬਚਪਨ ਦੇ ਦੋਸਤ ਲੋਕੇਸ਼ ਮੀਣਾ ਦੇ ਨਾਲ ਮਿਲ ਕੇ ਦਿੱਤੀ ਸੀ। ਦੋਨੇ ਇੱਕ ਪਿੰਡ ਦੇ ਰਹਿਣ ਵਾਲੇ ਸੀ। ਤਿੰਨ ਸਾਲ ਪਹਿਲਾਂ ਮਸਤ ਰਾਮ ਦੇ ਪਿਤਾ ਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਉਸ ਦੇ ਭਰਾ ਨੇ ਪੁਸ਼ਤੈਨੀ ਜ਼ਮੀਨ ਨੂੰ ਇੱਕ ਲੱਖ ਵਿੱਚ ਵੇਚ ਕੇ ਅੱਧਾ ਹਿੱਸਾ ਪੰਜਾਹ ਹਜ਼ਾਰ ਰੁਪਏ ਮਸਤ ਰਾਮ ਨੂੰ ਦੇ ਦਿੱਤੇ ਸੀ, ਪਰ ਉਸ ਨੇ ਇਹ ਪੂਰੀ ਰਕਮ ਸ਼ਰਾਬ ਅਤੇ ਅਯਾਸ਼ੀ ਵਿੱਚ ਉਡਾ ਦਿੱਤੀ ਸੀ। ਸ਼ਰਾਬ ਦੇ ਨਸ਼ੇ ਵਿੱਚ ਹੁੜਦੰਗ ਮਚਾਉਣ ਦੇ ਕਰਕੇ ਉਹ ਕਈ ਵਾਰ ਪਿੰਡ ਵਿੱਚ ਕੁੱਟਿਆ ਵੀ ਗਿਆ ਸੀ। ਦੂਸਰੇ ਪਾਸੇ ਉਸ ਦਾ ਦੋਸਤ ਲੋਕੇਸ਼ ਦਸਵੀਂ ਫੇਲ ਸੀ, ਜਿਹੜਾ ਕਿ ਠੇਕੇਦਾਰੀ ਦਾ ਕੰਮ ਕਰਦਾ ਸੀ, ਪਰ ਗੁੰਡਾਗਰਦੀ ਕਰਕੇ ਉਸ ਨੂੰ ਕੋਈ ਕੰਮ ਨਹੀਂ ਦਿੰਦਾ ਸੀ। ਲੋਕੇਸ਼ ਦੇ ਖਿਲਾਫ ਉਸ ਦੇ ਨਜ਼ਦੀਕੀ ਥਾਣਿਆਂ ਵਿੱਚ ਪਹਿਲਾਂ ਤੋਂ ਹੀ ਕਈ ਅਪਰਾਧਿਕ ਮੁਕੱਦਮੇ ਦਰਜ ਸੀ, ਪਰ ਕੁਝ ਸਮੇਂ ਪਹਿਲਾਂ ਜਦੋਂ ਉਹ ਆਪਣੀ ਭਾਬੀ ਨੂੰ ਲੈ ਕੇ ਘਰੋਂ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਉਸ ਦੇ ਘਰ ਵਾਲਿਆਂ ਨੇ ਉਸ ਨੂੰ ਘਰੋਂ ਕੱਢ ਦਿੱਤਾ ਸੀ। ਇਸ ਤੋਂ ਬਾਅਦ ਲੋਕੇਸ਼ ਅਤੇ ਮਸਤ ਰਾਮ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੇ ਫਿਰਾਕ ਵਿੱਚ ਸੀ, ਤਾਂ ਉਦੋਂ ਹੀ ਮਸਤ ਰਾਮ ਉਸ ਨੂੰ ਦੱਸਦਾ ਹੈ ਕਿ ਉਸ ਦੀ ਨਜ਼ਰ ਵਿੱਚ ਇੱਕ ਜਗ੍ਹਾ ਹੈ ਜਿੱਥੇ ਉਹ ਚੋਰੀ ਕਰ ਸਕਦੇ ਹਨ। ਉਹ ਉਸ ਨੂੰ ਰਾਜਿੰਦਰ ਵਿਜੇਵਰਗੀ ਦੇ ਘਰ ਦੇ ਬਾਰੇ ਦੱਸਦਾ ਹੈ, ਜਿੱਥੇ ਉਹ ਤਿੰਨ ਸਾਲ ਪਹਿਲਾਂ ਕੰਮ ਕਰ ਚੁੱਕਿਆ ਸੀ। ਉਸ ਨੂੰ ਪਤਾ ਸੀ ਕਿ ਕਦੋਂ ਘਰ ਵਿੱਚ ਕੌਣ-ਕੌਣ ਰਹਿੰਦਾ ਹੈ, ਇਸ ਲਈ ਉਸ ਨੇ ਸ਼ਾਮ ਦਾ ਵੇਲਾ ਚੁਣਿਆ ਸੀ। ਮਸਤ ਰਾਮ ਆਪਣੇ ਦੋਸਤ ਲੋਕੇਸ਼ ਨੂੰ ਦੱਸਦਾ ਹੈ ਕਿ ਇਸ ਚੋਰੀ ਦੇ ਦਰਮਿਆਨ ਦੋ ਲੋਕਾਂ ਦਾ ਕਤਲ ਵੀ ਕਰਨਾ ਪਵੇਗਾ, ਪਰ ਉੱਥੋਂ ਵਾਧੂ ਪੈਸੇ ਅਤੇ ਸੋਨਾ ਹੱਥ ਲੱਗੇਗਾ। ਇਸ ਤੋਂ ਬਾਅਦ ਉਸ ਦਾ ਦੋਸਤ ਤਿਆਰ ਹੋ ਜਾਂਦਾ ਹੈ। ਉਹ ਸ਼ਾਮ ਦੇ ਵੇਲੇ ਉਸ ਘਰ ਦੇ ਦਰਵਾਜ਼ੇ ਅੱਗੇ ਜਾਂਦੇ ਹਨ। ਰਾਜਿੰਦਰ ਦੀ ਘਰਵਾਲੀ ਗਾਇਤਰੀ ਅਤੇ ਉਸ ਦੀ ਬੇਟੀ ਪਲਕ ਦੋਨੇ ਹੀ ਮਸਤ ਰਾਮ ਨੂੰ ਪਛਾਣਦੇ ਸੀ, ਇਸ ਲਈ ਉਹਨਾਂ ਨੇ ਘਰ ਦਾ ਦਰਵਾਜ਼ਾ ਖੋਲ੍ਹ ਦਿੱਤਾ। ਦਰਵਾਜ਼ਾ ਖੁੱਲ੍ਹਦੇ ਹੀ ਉਹ ਦੋਨੇ ਅੰਦਰ ਵੜ ਗਏ। ਗਾਇਤਰੀ ਨੇ ਉਹਨਾਂ ਨੂੰ ਬੈਠਣ ਦੇ ਲਈ ਕਿਹਾ, ਪਰ ਜਿਵੇਂ ਹੀ ਗਾਇਤਰੀ ਆਪਣੇ ਕਮਰੇ ਵੱਲ ਮੁੜੀ, ਦੋਨਾਂ ਨੇ ਉਸ ਦੇ ਸਿਰ ਉੱਪਰ ਤਾਬੜਤੋੜ ਹਮਲਾ ਕਰ ਦਿੱਤਾ। ਘਰ ਵਿੱਚ ਸ਼ੋਰ ਸੁਣ ਕੇ ਜਿਵੇਂ ਹੀ ਪਲਕ ਬਾਹਰ ਨਿਕਲੀ ਤਾਂ ਦੋਨਾਂ ਨੇ ਉਸ ਮਾਸੂਮ ਨੂੰ ਵੀ ਫੜ ਲਿਆ ਅਤੇ ਉਹਨਾਂ ਨੇ ਉਸ ਦੇ ਨਾਲ ਪਹਿਲਾਂ ਤਾਂ ਹੈਵਾਨੀਅਤ ਕੀਤੀ, ਫਿਰ ਦੋਨਾਂ ਨੇ ਮਿਲ ਕੇ ਉਸ ਨੂੰ ਵੀ ਖਤਮ ਕਰ ਦਿੱਤਾ। ਉਹ ਜਿੰਦਾ ਨਾ ਬਚ ਜਾਣ, ਇਸ ਲਈ ਉਹਨਾਂ ਦੋਨਾਂ ਨੇ ਚਾਕੂ ਦੇ ਨਾਲ ਉਹਨਾਂ ਦੋਨਾਂ ਮਾਂ ਬੇਟੀ ਦਾ ਗਲਾ ਵੀ ਰੇਤ ਦਿੱਤਾ ਸੀ। ਇਸ ਤੋਂ ਬਾਅਦ ਦੋਨਾਂ ਦੇ ਲਾਸ਼ ਨੂੰ ਘਸੀਟਦੇ ਹੋਏ ਡਰਾਇੰਗ ਰੂਮ ਵਿੱਚ ਲੈ ਆਏ। ਮਸਤ ਰਾਮ ਨੂੰ ਇਹ ਪਤਾ ਸੀ ਕਿ ਗਹਿਣੇ ਅਤੇ ਪੈਸੇ ਕਿੱਥੇ ਰੱਖੇ ਹੋਏ ਹਨ। ਇਸ ਤੋਂ ਬਾਅਦ ਦੋਨਾਂ ਨੇ ਤਿਜੋਰੀ ਤੋੜ ਕੇ ਪੈਸੇ ਅਤੇ ਗਹਿਣਿਆਂ ਨੂੰ ਬੈਗ ਵਿੱਚ ਭਰ ਲਿਆ ਅਤੇ ਉੱਥੋਂ ਫਰਾਰ ਹੋ ਗਏ। ਮਸਤ ਰਾਮ ਨੂੰ ਪੂਰਾ ਵਿਸ਼ਵਾਸ ਸੀ ਕਿ ਉਸ ਦਾ ਪਲਾਨ ਕਾਮਯਾਬ ਹੋ ਗਿਆ ਹੈ ਅਤੇ ਹੁਣ ਉਸ ਨੂੰ ਫੜੇ ਜਾਣ ਦਾ ਕੋਈ ਡਰ ਨਹੀਂ ਸੀ। ਉਹ ਆਪਣੀ ਤਸੱਲੀ ਦੇ ਲਈ ਅਤੇ ਕਿਸੇ ਨੂੰ ਸ਼ੱਕ ਨਾ ਹੋਵੇ, ਇਸ ਲਈ ਸ਼ੋਕ ਸਭਾ ਵਿੱਚ ਦਿਖਾਵਾ ਕਰਨ ਦੇ ਲਈ ਰਾਜਿੰਦਰ ਦੇ ਘਰ ਆਇਆ ਸੀ। ਮਸਤ ਰਾਮ ਦੀ ਕਲਾਈ ਉੱਪਰ ਖਰੋਂਚ ਦੇ ਨਿਸ਼ਾਨ ਵੀ ਮੌਜੂਦ ਸੀ। ਪੁਲਿਸ ਵਾਲਿਆਂ ਨੇ ਸਾਰੇ ਸਬੂਤ ਇਕੱਠੇ ਕਰਕੇ ਉਹਨਾਂ ਦੇ ਖਿਲਾਫ ਕੋਰਟ ਵਿੱਚ ਕੇਸ ਚਲਾਇਆ ਅਤੇ ਕੋਰਟ ਨੇ ਇਸ ਕੇਸ ਨੂੰ ਰੇਅਰ ਆਫ the rarest ਕੇਸ ਮੰਨਦੇ ਹੋਏ ਦੋਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ ਅਤੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਇੱਕ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।